ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਕਈ ਸੰਗਤਾਂ ਦਾ ਖਿਆਲ ਹੈ ਕਿ ਸਾਡੇ ਘਰ ਵਿੱਚ ਧਨ ਦੌਲਤ ਨਹੀਂ ਟਿਕਦਾ, ਸਾਡੇ ਘਰ ਵਿੱਚ ਬਰਕਤਾਂ ਨਹੀਂ ਪੈਂਦੀਆਂ, ਸਾਡੇ ਕਾਰਜ ਰਾਸ ਨਹੀਂ ਹੁੰਦੇ, ਜਿਹੜਾ ਵੀ ਕਾਰਜ ਆਰੰਭ ਕਰਦੇ ਆ ਉਹਦੇ ਵਿੱਚ ਕੋਈ ਅੜਚਣ ਆ ਜਾਂਦੀ ਹੈ, ਮਾਇਆ ਜਿਹੜੀ ਆ ਉਹ ਰੁਕ ਜਾਂਦੀ ਹੈ, ਸੋ ਇਹ ਹੱਲ ਨਹੀਂ ਹੋ ਰਿਹਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਿਆਰਿਓ ਸ਼ਤਾਬਦੀ ਆ ਰਹੀ ਆ ਤਿੰਨ ਸੌ ਪੰਜਾਹ ਸਾਲਾ, ਤੇ ਜੇ ਤੁਸੀਂ ਇਸ ਸ਼ਤਾਬਦੀ ਨੂੰ ਮੁੱਖ ਰੱਖ ਕੇ ਸੱਚੇ ਦਿਲੋਂ ਅੰਮ੍ਰਿਤ ਵੇਲੇ ਰੋਜ਼ਾਨਾ ਇੱਕ ਸੌ ਅੱਠ ਮਾਲਾ ਐਸ ਜਾਪ ਦੀਆਂ ਕਰ ਲਓ ਨਾ, ਤੇ ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣਗੇ। ਤੁਹਾਡਾ ਰੁਕਿਆ ਪੈਸਾ ਵੀ ਤੁਹਾਨੂੰ ਮਿਲ ਜਾਏਗਾ, ਤੁਹਾਡੇ ਤੁਹਾਡੀਆਂ ਅੜਚਨਾਂ ਵੀ ਖਤਮ ਹੋ ਜਾਣਗੀਆਂ। ਜੋ ਮੰਗੋਗੇ ਮਿਲੂਗਾ। ਉਹ ਹੈ ਗੁਰੂ ਪਿਆਰਿਓ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਅਸੀਂ ਇਹਦਾ ਜਾਪ ਕਰਨਾ ਹੈ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਬੜੇ ਧਿਆਨ ਨਾਲ ਇਹ ਸ਼ਬਦ ਨੂੰ ਪੜ੍ਹਨਾ ਹੈ, ਉਚਾਰਨ ਸਹੀ ਕਰਨਾ ਇਹਦਾ, ਗਲਤ ਨਹੀਂ ਕਰਨਾ। ਬੜੇ ਧਿਆਨ ਨਾਲ, ਬੜੇ ਪਿਆਰ ਨਾਲ ਇਸ ਸ਼ਬਦ ਦਾ ਜਾਪ ਇੱਕ ਸੌ ਅੱਠ ਵਾਰ ਕਰਨਾ ਹੈ। ਚਾਹੇ ਮਾਲਾ ਲੈ ਲਓ, ਮਾਲਾ ਦੇ ਰਾਹੀਂ ਅਸੀਂ ਕਰ ਸਕਦੇ ਹਾਂ। ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਧਿਆਨ ਗੁਰੂ ਤੇਗ ਬਹਾਦਰ ਸਾਹਿਬ ਜੀ ਵਿੱਚ ਟਿਕਾ ਕੇ ਜੇ ਕੋਸ਼ਿਸ਼ ਕਰਨੀ ਹੈ। ਇਹਦੋਂ ਵੀ ਆਪਾਂ ਵਧੀਆ ਤਰੀਕਾ ਜਿਹੜਾ ਹੈ, ਆਪਾਂ ਦੇਸੀ ਘਿਓ ਦੀ ਜੋਤ ਘਰ ਵਿੱਚ ਲਾਉਣੇ ਆ ਤੇ ਦੇਸੀ ਘਿਓ ਦੀ ਜੋਤ ਲਾ ਕੇ ਉੱਥੇ ਬੈਠ ਕਰਕੇ ਇਕਾਗਰਤਾ ਦੇ ਵਿੱਚ ਆਪਾਂ ਇਹ ਜਾਪ ਕਰਨਾ ਹੈ। ਜਦੋਂ ਆਪ ਜੀ ਲਗਾਤਾਰ ਇਸ ਸ਼ਬਦ ਦਾ ਚਾਲੀ ਦਿਨ ਜਾਪ ਕਰੋਗੇ ਤੇ ਦੇਖਿਓ ਫਿਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੇ ਘਰ ਵਿੱਚ ਨੌ ਨਿਧੀਆਂ ਕਿਵੇਂ ਪਹੁੰਚਾਉਂਦੇ ਆ। ਤੁਹਾਡੇ ਘਰ ਵਿੱਚ ਨੌ ਨਿਧੀਆਂ ਜਿਹੜੀਆਂ ਧਾ ਕੇ ਆ ਜਾਣਗੀਆਂ, ਧਨ ਦੌਲਤ ਤੁਹਾਡੇ ਘਰ ਧਾ ਕੇ ਆ ਜਾਏਗੀ। ਤੁਹਾਡਾ ਕੋਈ ਵੀ ਕਾਰਜ ਜਿਹੜਾ ਹੈ ਉਹ ਕਦੇ ਅੜੇਗਾ ਨਹੀਂ, ਸਾਰੇ ਕਾਰਜ ਤੁਹਾਡੇ ਰਾਸ ਹੋਣਗੇ।
ਸਾਰੇ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਬਾਂਹ ਫੜਨਗੇ। ਤੁਸੀਂ ਇਸ ਸ਼ਤਾਬਦੀ ਦੇ ਮੌਕੇ ਤੇ ਇਹ ਤਰੀਕਾ ਅਜਮਾ ਕੇ ਵੇਖੋ। ਮਹਾਰਾਜ ਜੀ ਦੇ ਨਾਮ ਦੇ ਇਸ ਸ਼ਬਦ ਦਾ ਜਾਪ ਕਰੋ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਫਿਰ ਮਹਾਰਾਜ ਜ਼ਰੂਰ ਸਹਾਇਤਾ ਕਰਨਗੇ। ਆਪਾਂ ਵੱਧ ਤੋਂ ਵੱਧ ਇਸ ਸ਼ਤਾਬਦੀ ਤੇ ਮਹਾਰਾਜ ਨੂੰ ਯਾਦ ਵੀ ਕਰੀਏ, ਬਾਣੀ ਵੀ ਪੜ੍ਹੀਏ, ਬਾਣੀ ਦੀ ਵਿਚਾਰ ਵੀ ਕਰੀਏ। ਉਹਨਾਂ ਦੀ ਬਾਣੀ ਵੀ ਆਪਾਂ ਨੂੰ ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਆ। ਫਿਰ ਮਹਾਰਾਜ ਜ਼ਰੂਰ ਸੱਚੇ ਪਾਤਸ਼ਾਹ ਸਾਡੇ ਤੇ ਰਹਿਮਤਾਂ ਵਰਸਾਉਣਗੇ, ਕਿਉਂਕਿ ਜਿੰਨਾ ਐਸ ਸ਼ਤਾਬਦੀ ਦੇ ਮੌਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਿਆ ਜਾਊਗਾ ਨਾ, ਜਿੰਨਾ ਵਿਚਾਰਿਆ ਜਾਊਗਾ, ਓਨਾ ਹੀ ਵੱਧ ਫਾਇਦਾ ਤੇ ਓਨਾ ਹੀ ਵੱਧ ਲਾਹਾ ਮਿਲਣਾ ਜੇ। ਕੋਈ ਤੁਹਾਡਾ ਕਾਰਜ ਨਹੀਂ ਇਹੋ ਜਿਹਾ ਜਿਹੜਾ ਨਾ ਹੋਵੇ, ਜੇ ਤੁਸੀਂ ਮਹਾਰਾਜ ਦੀ ਬਾਣੀ ਇਸ ਸ਼ਤਾਬਦੀ ਦੇ ਮੌਕੇ ਤੇ ਵੱਧ ਤੋਂ ਵੱਧ ਵਿਚਾਰ ਲਓਗੇ ਤੇ ਪੜ੍ਹ ਲਓਗੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੁਹਾਡਾ ਹਰ ਪ੍ਰਕਾਰ ਦਾ ਕਾਰਜ ਰਾਸ ਕਰ ਦੇਣਗੇ ਪਿਆਰਿਓ। ਤੁਸੀਂ ਇੱਕ ਵਾਰ ਜ਼ਰੂਰ ਅਜਮਾ ਕੇ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।